ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਢਪਈ ਰੋਡ ਤੋਂ ਨਿਕਲੀ। ਸ਼ੋਭਾ ਯਾਤਰਾ ਦਾ ਸਵਾਗਤ ਗੁਰਨਾਮ ਸਿੰਘ ਗਾਮ ਨੇ ਕੀਤਾ। ਸ਼ੋਭਾ ਯਾਤਰਾ ਵਿੱਚ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਕੌਂਸਲਰ ਵਿਕਾਸ ਸੋਨੀ, ਰਾਕੇਸ਼ ਗਿੱਲ, ਕੌਂਸਲਰ ਸੁਖਮੰਤਰ ਸਿੰਘ ਕਾਨਪੁਰੀਆ, ਸਰਬਜੀਤ ਸਿੰਘ ਲਾਟੀ, ਅਜੇ ਕੁਮਾਰ, ਰਾਕੇਸ਼ ਕੁਮਾਰ ਵੀ ਮੌਜੂਦ ਸਨ।
ਬੜਾ ਹੀ ਪਵਿੱਤਰ ਦਿਨ ਆ ਅੱਜ। ਸਤਿਗੁਰੂ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਜਿਹੜਾ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਸਾਰੀਆਂ ਸੰਗਤਾਂ ਨੂੰ ਮਨਾਇਆ ਜਾ ਰਿਹਾ ਹੈ। ਅੱਜ ਸ਼ੋਭਾ ਯਾਤਰਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਵੱਡੀ ਤਾਦਾਦ 'ਚ ਸੰਗਤਾਂ ਨੂੰ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਸੋ ਮੈਂ ਹੁਣੇ ਹੀ ਉੱਥੋਂ ਤੋਰ ਕੇ ਸ਼ੋਭਾ ਯਾਤਰਾ ਤੇ ਇੱਥੇ ਆਇਆ, ਮੰਦਿਰ 'ਚੋਂ ਆਸ਼ੀਰਵਾਦ ਲੈਣ ਆਇਆ।
11 ਜੂਨ ਵਾਲੇ ਦਿਨ ਸਤਿਗੁਰੂ ਭਗਤ ਕਬੀਰ ਮਹਾਰਾਜ ਜੀ ਦਾ ਜਿਹੜਾ 627ਵਾਂ ਜਨਮ ਦਿਹਾੜਾ ਹੈ, ਉਸ ਸੰਬੰਧ ਦੇ ਵਿੱਚ ਅੱਜ 9 ਤਰੀਕ ਵਾਲੇ ਦਿਨ ਜਿਹੜੀ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ।